ਇਹ ਬੰਦੇ ਨੇ ਮੇਰੇ ਨਾ ਕਿਰਚਾਂ ਮਾਰੀਆਂ, ਸ਼ਟਰ ਸਿੱਟ ਗਏ ਕਿਰਚਾਂ ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਹੈ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੋਇਆ, ਇੱਕ ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ ਆ।
ਤੇ ਇਹਦਾ ਸਲੂਨ ਹੈ ਇੱਥੇ ਤੋਹੀ ਰੋਡ ਚਾਲੀ ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ ਸੌ ਸਵਾ ਨੌ ਵਜੇ ਦੁਕਾਨ ਤੇ ਆਈ ਸੀ ਤੇ ਉਹ ਤੋਂ ਪੰਜ ਸੱਤ ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਨਾਲ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ।
ਮਨਪ੍ਰੀਤ ਨਾਮ ਆ ਸਰ ਮੇਰਾ। ਮੈਂ ਤਿੰਨ ਸਾਲ ਤੋਂ ਅਲੱਗ ਰਹਿ ਰਹੀ ਹਾਂ, ਡਿਵੋਰਸ ਕੇਸ ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ ਸਲੂਨ 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ।
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ ਤਿੰਨ ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇੱਥੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋੜੇ ਰਿਹਾ ਬਸ।
ਤੇ
ਕੱਲ੍ਹ ਸਰ ਮੇਰੇ ਨੌ ਸਵਾ ਨੌ ਵਜੇ ਜਦੋਂ ਮੈਂ ਸਲੂਨ ਪਹੁੰਚੀ ਆ, ਮੇਰੇ ਸਲੂਨ ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾ ਕਿਰਚਾਂ ਮਾਰੀਆਂ, ਸ਼ਟਰ ਸਿੱਟ ਗਏ ਕਿਰਚਾਂ ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਹੈ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੋਇਆ, ਇੱਕ ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ ਆ।
ਇਹਦਾ ਬਿਆਨ ਹਾਸਲ ਕੀਤਾ ਗਿਆ, ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਵੀ ਆਪਣੇ ਪਤੀ ਅ, ਜਿਹੜਾ ਹੈਗਾ ਇਹਦਾ ਜਸਪ੍ਰੀਤ ਸਿੰਘ ਬਿਸਕੀ, ਇਹਦੇ ਨਾਲ ਤਿੰਨ ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ ਤੇ ਇਹਦਾ ਸਲੂਨ ਹੈ ਇੱਥੇ ਤੋਹੀ ਰੋਡ ਚਾਲੀ ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ ਸੌ ਸਵਾ ਨੌ ਵਜੇ ਦੁਕਾਨ ਤੇ ਆਈ ਸੀ ਤੇ ਉਹ ਤੋਂ ਪੰਜ ਸੱਤ ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਨਾਲ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ।
ਕਿੱਥੇ ਕਿੱਥੇ ਸੱਟਾਂ ਮਾਰੀਆਂ?
ਕਿੰਨੇ ਕਿੰਨੇ ਵਾਰ ਕੀਤੇ ਜਿਹੜੇ ਆ? ਅੱਠ ਨੌ?
ਇਹਦੇ ਟੋਟਲ ਸੱਤ ਸੱਟਾਂ ਲਿਖੀਆਂ ਹੋਈਆਂ ਡਾਕਟਰ ਸਾਹਿਬ ਨੇ। ਇਹਦੇ ਪੇਟ ਤੇ, ਛਾਤੀ ਤੇ ਗਲੇ ਵਿੱਚ ਵਾਰ ਕੀਤੇ ਗਏ।
ਕਿਸ ਚੀਜ਼ ਨਾਲ ਹਮਲਾ ਕੀਤਾ ਸੀਗਾ?
ਕਿ ਕਿਸ ਚੀਜ਼ ਨਾਲ ਤਿੱਖੇ ਚੀਜ਼ ਕੀ?
ਕਿਰਚ ਦੇ ਨਾਲ ਇਹਦੇ ਨਾਲ ਵਾਰ ਕੀਤੇ ਗਏ ਨੇ। ਤਿੰਨ ਸਾਲ ਤੋਂ ਲੱਗ ਰਹੇ ਸੀ, ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਜੀ।
ਅ, ਜੇ- ਜਿਹੜੀ ਲੜਕੀ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
ਚੌਂਤੀ ਸਾਲ ਹੈ ਦੀ ਲੜਕੀ ਦੀ ਉਮਰ, ਮਨਪ੍ਰੀਤ ਕੌਰ ਦੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਗੇ ਦੋਸ਼ੀ ਦੀ ਭਾਲ ਜਾਰੀ ਹੈ।
ਦੋਸ਼ੀ ਫਰਾਰ ਹੈ?
ਦੋਸ਼ੀ ਫਰਾਰ ਹੈ।
ਮਨਪ੍ਰੀਤ ਨਾਮ ਆ ਸਰ ਮੇਰਾ। ਮੈਂ ਤਿੰਨ ਸਾਲ ਤੋਂ ਅਲੱਗ ਰਹਿ ਰਹੀ ਹਾਂ, ਡਿਵੋਰਸ ਕੇਸ ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ ਸਲੂਨ 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ।
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ ਤਿੰਨ ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇੱਥੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋੜੇ ਰਿਹਾ ਬਸ।
ਤੇ।
ਕੱਲ੍ਹ ਸਰ ਮੇਰੇ ਨੌ ਸਵਾ ਨੌ ਵਜੇ ਜਦੋਂ ਮੈਂ ਸਲੂਨ ਪਹੁੰਚੀ ਆ, ਮੇਰੇ ਸਲੂਨ ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾ ਕਿਰਚਾਂ ਮਾਰੀਆਂ, ਸ਼ਟਰ ਸਿੱਟ ਗਏ ਕਿਰਚਾਂ ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਹੈ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੋਇਆ, ਇੱਕ ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ ਆ।